ਗੋਲ ਕਮਾਲ ਮੁੜਕਾਬ ਜਿੰਦਾਬਾਦ ਜਿੰਦਾਬਾਦ ਗੋਲ ਕਮਾਲ ਮੁੜਕਾਬ ਜਿੰਦਾਬਾਦ ਜਿੰਦਾਬਾਦ ਸੂਬੇ 'ਚ ਚੋਣਾਂ ਦਾ ਦੌਰ ਸ਼ੁਰੂ ਹੋਣ ਵਾਲਾ ਹੈ ਅਜੇ ਹੇਚ ਸਾਰੀਆਂ ਹੀ ਸਿਆਸੀ ਧਿਰਾਂ ਪੱਪਾ ਪਾਰ ਨੇ ਅਤੇ ਲੋਕਾਂ ਨੂੰ ਆਪਣੇ ਪੱਖ ਕਰਨ ਦੇ ਲਈ ਆਪਣੀ ਪਾਰਟੀ ਦੀਆਂ ਨੀਤੀਆਂ ਪਹੁੰਚਾਉਣ 'ਚ ਲੱਗੀਆਂ ਹੋਈਆਂ ਨੇ ਅਜੇ ਹਾਈ ਕੁਝ ਪਠਾਨਕੋਟ ਦੇ ਵਿੱਚ ਵੀ ਵੇਖਣ ਨੂੰ ਮਿਲਿਆ ਜਿੱਥੇ ਭਾਜਪਾ ਵੱਲੋਂ ਕੇਂਦਰ ਦੀਆਂ ਸਹੂਲਤਾਂ ਲੋਕਾਂ ਤੱਕ ਪੰਚਾਇਤ ਦੇ ਲਈ ਕੈਂਪ ਲਗਾਏ ਜਾ ਰਹੇ ਸੇ ਤਾਂ ਜੋ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ ਕਿ ਪੰਜਾਬ ਚ ਜੋ ਜਨ ਹਿੱਤ ਚ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਵਿੱਚੋਂ ਜ਼ਿਆਦਾਤਰ ਕੇਂਦਰ ਸਰਕਾਰ ਦੀ ਦੇਣ ਹੈ ਪਰ ਇਹਨਾਂ ਕੈਂਪਾਂ ਨੂੰ ਲੈ ਕੇ ਕੱਲ ਜ਼ਿਲ੍ਹਾ ਪੁਲਿਸ ਦੇ ਵੱਲੋਂ ਬੀਤੇ ਦਿਨ ਭਾਜਪਾ ਦੇ ਆਗੂਆਂ ਨੂੰ ਨਜ਼ਰਬੰਦ ਕਰ ਲਿੱਤਾ ਗਿਆ ਅਤੇ ਕੋਈ ਕੈਂਪ ਨਹੀਂ ਲਗਾਉਣ ਦਿੱਤਾ ਗਿਆ ਜਿਸ ਦੇ ਚਲਦੇ ਅੱਜ ਭਾਜਪਾ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਆਪਣਾ ਰੋਸ ਜ਼ਾਹਰ ਕੀਤਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜਿਆ ਇਸ ਦੌਰਾਨ ਭਾਜਪਾ ਆਗੂਆਂ ਦੇ ਨਾਲ ਜਾਂਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਸੀਂ ਵੀ ਖ਼ਬਰ ਜ਼ਰੂਰ ਸੁਣੋ ਆਪ ਸਭ ਨੂੰ ਪਤਾ ਹੀ ਹੈ ਕਿ ਪਰਸੋ ਤੋਂ ਇਸ ਲਈ ਕੈਂਪ ਦੇਣ ਤੋਂ ਪੰਜਾਬ ਦੀ ਸਰਕਾਰ ਨੂੰ ਇੱਕ ਪਤਾ ਨਹੀਂ ਕੀ ਹੋਇਆ ਕਿ ਅਸੀਂ ਪਿਛਲੇ ਡੇਢ ਮਹੀਨੇ ਤੋਂ ਕੈਂਪ ਲਗਾ ਰਹੇ ਹਾਂ ਔਰ ਇਸ ਕੈਂਪਾਂ ਦੀ ਗਿੰਦੀ ਜਿਹੜੀ ਹੈ ਉਸ ਜਾਨਪੁਰ ਦੇ ਵਿੱਚ ਲਗਾਤਾਰ ਚਲਦੀ ਰਹੀ ਔਰ ਪਿਛਲੇ 4-5 ਦਿਨ ਤੋਂ ਅਸੀਂ ਇਹ ਕੈਂਪ ਜਿਹੜੇ ਆ ਕੋਈ ਕੋਏ ਹਲਕੇ ਵਿੱਚ ਲਗਾਏ ਉਸ ਕੈਂਪ ਦੇ ਮਾਧਿਅਮ ਦੇ ਨਾਲ ਅਸੀਂ ਗਰੀਬ ਜਨਤਾ ਨੂੰ ਉਹਨਾਂ ਦੇ ਦੁਆਰੇ ਜਾ ਕੇ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਇਹ ਕੇਂਦਰ ਸਰਕਾਰ ਦੀ ਜਿਹੜੀ ਯੋਜਨਾਵਾਂ ਉਹਨਾਂ ਦਾ ਲਾਭ ਦੇਣ ਲਈ ਉਹਨਾਂ ਦੇ ਕਾਰਡ ਬਣਾ ਰਹੇ ਸੀ। ਮੈਂ ਸਮਝਦਾ ਇੱਕ ਬੜਾ ਭਲਾਈ ਦਾ ਕੰਮ ਸੀ। ਸਭ ਭਾਰਤੀ ਜਨਤਾ ਪਾਰਟੀ ਦੇ ਹਰ ਇੱਕ ਕਰਤਾ ਆਪਣਾ ਕੰਮ ਕਰ ਰਹੇ ਸੀ। ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੂੰ 4 ਦਿਨ ਦੇ ਵਿੱਚ ਕੀ ਹੋਇਆ? ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨੋ ਜਿਹੜਾ ਸੰਸੋਧੀਆਂ ਦੇ ਕੇ ਬਿਆਨ ਆਇਆ ਕਿ ਅਸੀਂ ਸਾਮ-ਦਾਮ ਦੰਡਬੇਦ ਮਾਰਾਂਗੇ, ਕੁੱਟਾਂਗੇ, ਲੜਾਂਗੇ, ਪਰਚੇ ਦਰਜ ਕਰਾਵਾਂਗੇ। ਭਾਜਪਾ ਦੇ ਕਾਰਜਕਰਤਾ ਹੁਣ ਕਾਂਗਰਸ ਦੇ ਕਾਰਜਕਰਤਾ ਉਹ ਸਾਡੀ ਵਿਰੋਧੀ ਪਾਰਟੀ 'ਚ ਨਹੀਂ ਆਉਣਗੇ ਸਭ ਕਾਰਜਕਰਤਾ ਨੂੰ ਅਸੀਂ ਆਪਣਾ ਡਰਾਵਾਂਗੇ ਔਰ ਚਕਲਾ ਚੋਣਾਂ ਜਿੱਤਾਂਗੇ ਅਸੀਂ ਸੋਚ ਜਿਹੜੀ ਸੁਸੋਧੀਆਂ ਲਈ ਉਹਨੂੰ ਪਰਸੋ ਤੋਂ ਇਹਨਾਂ ਨੇ ਕਰਾਵਿਤ ਕੀਤਾ ਔਰ ਦੂਸਰੀ ਗੱਲ ਮੈਂ ਆਪਣੇ ਪਾਰਟੀ ਦੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਔਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਹੁਕਮਾਂ ਦੇ ਮੁਤਾਬਕ ਤਾਂ ਕਹਿ ਰਿਹਾ ਆਂ ਪ੍ਰਦੇਸ਼ ਅધ્યક્ષ ਦਾ ਵੀ ਬਿਆਨ ਆਇਆ ਹੋਏਗਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਦੇ ਕਾਰਕਟਰ ਅੱਗੇ ਵੀ ਸੜਕਾਂ ਤੇ ਰੰਦਾਈ ਕੋਈ ਵੀ ਸੜਕਾਂ ਤੇ ਅਨੁਨ ਕੋਈ ਗਿਰੋਜ ਨਹੀਂ ਹੈ ਸਾਨੂੰ ਜਨਤਾ ਦੀ ਸੇਵਾ ਕਰਨ ਲਈ ਕੋਈ ਨਹੀਂ ਰੋਕ ਸਕਦਾ ਭਗਵੰਤ ਮਾਨ ਜੀ ਤੁਸੀਂ ਨਹੀਂ ਰੋਕ ਸਕਦੇ ਤੇ ਤੁਹਾਡੇ ਦੁਆਰਾ ਠੇਕੇ ਤੇ ਦਿੱਤੀ ਗਈ ਸੀ ਸਰਕਾਰ ਹੈ ਕੇਜਰੀਵਾਰਸ ਤੇ ਸੋਧਿਆ ਉਤੇ ਪੋਲੀ ਜਾਏ ਉਹ ਇੱਕ ਹਾਰਿਆ ਹੋਇਆ ਇੱਕ ਨਕਾਮ ਆਦਮੀ ਹੈ ਮੈਂ ਇੱਕ ਵਾਰ ਫਿਰ ਤੋਂ ਆਪਣੇ ਕਾਰਕਟਰ ਦਾ ਵੀ ਧੰਨਵਾਦ ਕਰਦਾ ਮੈਂ ਇਸ ਮੰਡਲ ਦੇ ਅਧਿਖਤ ਨਾਰਥ ਮੰਡਲ ਦੇ ਨਿਪੁੰਜੀ ਸਾਊਥ ਮੰਡਲ ਦੇ ਅਧਿਖਤ ਆਮਨ ਜੀ ਜਾਤੀ ਮੰਡਲ ਦੇ ਅਧਿਖਤ ਪ੍ਰਵੀਨ ਕਟੋਜੀ ਆਏ ਨੇ ਔਰ ਉਹਨਾਂ ਦੇ ਨਾਲ ਆਏ ਜੀ ਜਮਾਜਨ ਜੀ ਹਨ ਜਿਹੜੀ ਰਾਮਪਾਲ ਜੀ ਅਨਿਲ ਵਾਸੂਦੇਵ ਜੀ ਹੋਰ ਸਭ ਕਾਰਕਿਰਤਾ ਜਾਰੀ ਰਹਿਣਗੇ ਤੁਹਾਡੇ ਲਗਾਤਾਰ ਕੈਂਪ ਚਾਦੇ ਰਾਤ ਜਾਰੀ ਰਹਿਣਗੇ ਔਰ ਜਨਤਰੀ ਸੇਵਾ ਕਰਨ ਨੂੰ ਕੋਈ ਵੀ ਕਾਨੂੰਨ ਨਹੀਂ ਰੋਕ ਸਕਦਾ ਤਾਂ ਇਹ ਉਹਨਾਂ ਨੇ ਪੁੱਛੋ ਕਿ ਉਹਨੇ ਕੀ ਆਖ ਪੱਤੀ ਹੈ ਕਿ ਸਰਕਾਰ ਦੁਆਰਾ ਕੇਂਦਰ ਸਰਕਾਰ ਦੁਆਰਾ ਇੱਕ ਯੋਜਨਾ ਵਿੱਚ ਕਿਸੇ ਗਰੀਬ ਨੂੰ ਕਾ ਵਿਸ਼ਕਰਮਾ ਤਹਿਤ ਉਹਨੂੰ ਟੂਲ ਕਿਟ ਮਿਲ ਜਾਂਦੀ ਹੈ ਕਿ ਕਾਰਪੈਂਟਰ ਨੂੰ ਉਹਨੂੰ ਅਸਤਰ ਮਿਲ ਜਾਂਦੇ ਆ ਜਾਂ ਕਿ ਸਲਾਈ ਮਸ਼ੀਨ ਮਿਲ ਜਾਂਦੀ ਹੈ ਇਹਨਾਂ ਨੂੰ ਕੀ ਤਕਲੀਫ ਹੈ ਇਹ ਉਹਨਾਂ ਨੂੰ ਪੁੱਛੋ ਕਿਸੇ ਧਨ ਦਾ ਕਿਸੇ ਭਰਾ ਦਾ ਮਕਾਨ ਟੁੱਟਦਾ ਪਿਆ ਹੈ ਉਹਨੂੰ ਆਵਾਜ਼ ਯੋਜਨਾ ਦੇ ਤਹਿਤ ਉਹਨੂੰ ਪੈਸਾ ਮਿਲ ਜਾਏਗਾ ਕੀ ਇਸ ਯੋਜਨਾ ਨੂੰ ਕੀ ਤਕਲੀਫ ਹੈ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ ਵੀ ਮੰਨਦੇ ਹੋ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਸਕੀਮਾਂ ਲੋਕਾਂ ਤੱਕ ਪਹੁੰਚਣ ਚ ਜਿਹੜੀ ਨਾਕਾਮ ਰਹੀ ਹੈ ਬਿਲਕੁਲ ਜੇ ਨਾਕਾਮ ਰਹੀ ਹੈ ਤਾਂ ਸਾਨੂੰ ਆਣਾ ਪਿਆ ਪਿਛਲੇ 3.5 ਸਾਲ ਤੋਂ ਟੜੀ ਯੋਜਨਾ ਲਗਾਤਾਰ ਚੱਲ ਰਹੀ ਹੈ ਪਰ ਫਿਰ ਵੀ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ 1 ਮਹੀਨੇ ਤੋਂ 7 ਤੋਂ 8000 ਕਾਰਡ ਬਣਾ ਚੁੱਕੇ ਆਂ ਔਰ ਲਗਭਗ ਮੈਨੂੰ ਲੱਗਦਾ ਹੈ 25 ਤੋਂ 30000 ਕਿ ਦੀ ਰਿਕੁਆਇਰਮੈਂਟ ਹੋ ਰਹਾ ਔਰ ਭਾਰਤੀ ਜਨਤਾ ਪਾਰਟੀ ਉਤਨੀ ਤਰ ਤਰ ਤੱਕ ਬੈਠੇਗੀ ਨਹੀਂ ਕੋਈ ਕਾਰਕਟਰ ਨਹੀਂ ਬੈਠੇਗਾ ਜਦੋਂ ਤੱਕ ਇਸ ਸੂਬੇ ਦਾ ਇੱਕ ਇੱਕ ਵਿਅਕਤੀ ਨੂੰ ਲਾਭ ਨਾ ਮਿਜੇ ਹੈ ਕਿ ਭਗਵੰਤ ਮਾਨ ਸਰਕਾਰ ਦਾ ਉਤਲਾ ਫੂਕ ਰਹੇ ਆਂ ਔਰ ਮੈਂ ਕਹਿਣਾ ਚਾਹਾਂਗਾ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਮੈਂ ਕੀ ਹੈ ਟਿਕ ਸਮਝ ਰਹੇ ਲੋਕ ਆਜ ਐਂਡ ਹੈ ਤੁਸੀਂ ਜੋਦੇ ਵੀ ਕਰੋਗੇ ਤੁਹਾਨੂੰ ਇਹਦਾ ਉਲਟਾ ਜਵਾਬ ਮਿਲੇਗਾ ਕੱਲ ਮੈਂ ਪੁਲਿਸ ਤੇ ਪ੍ਰਸ਼ਾਸਨ ਦੇ ਲੋਕ ਮੇਰੇ ਕੋਲ ਆਏ ਸੀ ਉਹਨਾਂ ਵਿਚਾਰੇਆਂ ਦਾ ਕੋਈ ਕਸੂਰ ਨਹੀਂ ਉਹ ਆਪਣੀ ਮਜਬੂਰੀ ਨਾਲ ਆਏ ਸੀ ਇਹਨਾਂ ਦੇ ਉਹ ਆਪਣਾ ਹੁਕਮਾਂ ਦੇ ਮੁਤਾਬਕ ਆਏ ਸੀ ਮੈਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਸਾਡਾ ਕਸੂਰ ਕੀ ਹੈ ਜਵਾਬ ਕੋਈ ਨਹੀਂ ਆ ਮੈਂ ਪੱਤਰਕਾਰ ਮਾਧਿਅਮ ਦੇ ਆਪ ਦੇ ਸਭ ਲੋਕ ਆਪ ਇੱਥੇ ਆਏ ਆਪ ਦਾ ਇਤਨੀ ਗਰਮੀ ਵਿੱਚ ਬਹੁਤ ਬਹੁਤ ਸਵਾਗਤ ਹੈ ਭਰਾ ਆਪ ਵੀ ਪੁੱਛੋ ਉਹਨਾਂ ਨੂੰ ਕਿ ਇਹਨਾਂ ਕੈਂਪਾਂ ਦੇ ਨਾਲ ਤੁਹਾਨੂੰ ਨੁਕਸਾਨ ਕਿਆ ਹੈ ਦੂਸਰੀ ਗੱਲ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ ਇਹ ਲੋਕ ਕਹਿੰਦੇ ਆ ਕਿ ਡਾਟਾ ਚੋਰੀ ਹੋਇਆ ਇਹਨਾਂ ਨੂੰ ਇਹ ਵੀ ਪੁੱਛਣਾ ਹੈ ਕਿ ਜਦੋਂ ਭੈਣਾ ਦੇ ਤੁਸੀਂ 1-1000 ਰੁਪਏ ਦੇ ਫਾਰਮ ਭਰੇ ਸੀ ਆਧਾਰ ਕਾਰਡ ਲਏ ਸੀ OTP ਲਏ ਸੀ ਕ્યા ਉਸ ਟਾਈਮ ਤੇ ਡਾਟਾ ਚੋਰੀ ਨਹੀਂ ਹੋਇਆ? ਕ્યા ਉਸ ਟਾਈਮ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਈ? ਇਸ ਲਈ ਮੈਂ ਇੱਕ ਵਾਰ ਫੇਰ ਤੋਂ ਆਪਣੇ ਕਰਮਕਦਰਾਂ ਦਾ ਧੰਨਵਾਦ ਵੀ ਕਰਦਾ ਔਰ ਇਸ ਸਰਕਾਰ ਨੂੰ ਚਕਾਵਨੀ ਵੀ ਦਿੰਦਾ। ਅੱਗੇ ਤੋਂ ਅਸੀਂ ਹੱਕਤਾ ਕਰੋਗੇ ਤੇ ਮੂੰਹ ਤੋੜ ਜਵਾਬ ਵੀ ਕਰਾਂਗੇ। ਸਟਾਰ نیوز ਪੰਜਾਬੀ ਟੀਵੀ ਦੇ ਲਈ ਕਮਲ ਰੰਧਾਵਾ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਸਟਾਰ نیوز ਪੰਜਾਬੀ।